ਹੈਲੋ ਗਾਇਜ਼ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇਹ ਵੀਡੀਓ ਹੈਗੀ ਹੈ ਪਿਛਲੇ ਸਾਲ ਬਾਈ ਅਗਸਤ ਦੋ ਹਜ਼ਾਰ ਤੇਈ ਦੀ। ਇਹ ਮੇਰਾ ਬਰਥਡੇ ਦੀ ਵੀਡੀਓ ਹੈ, ਜਿਸ 'ਚ ਅਸੀਂ ਮਤਲਬ ਬਰਥਡੇ ਸੈਲੀਬ੍ਰੇਟ ਕੀਤਾ ਸੀਗਾ ਤੇ ਅਸੀਂ ਆਪਣੇ ਘਰ ਵਿੱਚ ਉਸ ਦਿਨ ਹੀ ਤੀਆਂ ਸੈਲੀਬ੍ਰੇਟ ਕੀਤੀਆਂ ਸੀਗੀਆਂ ਤੇ ਅਸੀਂ ਪੂਰੀ ਗਲੀ ਨੂੰ ਮਤਲਬ ਬੁਲਾਇਆ ਸੀਗਾ ਤੇ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਤੇ ਮਤਲਬ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਅਸੀਂ ਕੀ ਕੁਛ ਕੀਤਾ ਉੱਥੇ। ਤੇ ਬਹੁਤ ਅਸੀਂ ਗਾਣੇ ਗਾਣੇ ਮਤਲਬ ਗਾਣੇ 'ਤੇ ਡਾਂਸ ਕੀਤਾ, ਬੋਲੀਆਂ ਪਾਈਆਂ, ਬਹੁਤ ਵਧੀਆ ਮਜ਼ਾ ਆਇਆ। ਤੇ ਤੁਹਾਡਾ ਸਾਰਿਆਂ ਦਾ ਬਹੁਤ ਪਿਆਰ ਪਿਆਰ ਭਰੀ ਧੰਨਵਾਦ ਜੋ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ, ਸਾਡੀ ਸਿੱਧੂ ਫੈਮਿਲੀ ਨਾਲ ਪਿਆਰ ਦਿੰਦੇ ਹੋ। Thank you.
ਜਿਹੜਾ ਪਾਊਗਾ ਉਹਨੂੰ ਬਣਾਓ।
ਉਹ ਦੂਰ ਖੜਾ ਸ਼ਰਮਾਵੇ, ਜਿੱਥੇ ਪਹਿਲਾਂ ਵੀ ਸੀ ਨੀ ਮੈਂ ਉਸੇ ਪਿੰਡ ਦੀ ਜਿੱਥੇ ਸ਼ੱਕਰ ਹੁੰਦੀ ਸੀ। ਮੰਗਿਆ ਜਾਵੇਗਾ ਵੇ ਤੂੰ ਕਿਹਾ ਜਾਵੇਗਾ, ਮੇਰੇ ਵਰਗੀ ਇੱਥੇ ਆਉਣੀ ਮੁੜ ਕੇ ਇੱਥੇ ਹੀ ਆਵੇਗਾ, ਮੇਰੇ ਵਰਗੀ ਆਉਣੀ ਮੁੜ ਕੇ ਇੱਥੇ ਹੀ ਆਵੇਗਾ, ਮੇਰੇ ਵਰਗੀ ਆਉਣੀ ਮੁੜ ਕੇ ਇੱਥੇ ਆਵੇਗਾ।
ਨੀ ਮੈਂ ਚੰਦ ਵੀ ਹੁਣ ਚੜ੍ਹਦੀ ਹੋਰਾਂ ਦੋ ਵੀ ਮੇਰਾ ਮੇਰਾ ਇੱਕ ਕੁੜੀਓ ਦਸ ਵੀ ਗੁਰਾਂ ਸਿੱਖ ਕੁੜੀਓ ਦਸ ਵੀ ਗੁਰਾਂ ਸਿੱਖ ਕੁੜੀਓ ਦਸ ਵੀ ਗੁਰਾਂ।
ਵੇਖੀ ਦੋਨੇ ਭੈਣਾਂ ਨੱਚੀਆਂ, ਸਹੁਰੇ ਨੱਚੇ ਦਰਾਣੀਆਂ ਜਠਾਣੀਆਂ, ਵੇਖੀ ਦੋਨੇ ਭੈਣਾਂ ਨੱਚੀਆਂ। ਨਾ ਆਵੇ ਜੁੱਤੀ ਵਿੱਚ ਰੁਪਈਆ ਜੁੱਤੀ ਚੱਕਣੀ ਨਾ ਆਵੇ, ਵੀਰ ਗਿਆ ਪਰਦੇਸ਼ ਬਾਬੋ ਰੱਖੜੀ ਨਾ ਆਵੇ, ਵੀਰ ਗਿਆ ਪਰਦੇਸ਼ ਬਾਬੋ ਰੱਖੜੀ ਨਾ ਆਵੇ, ਜੁੱਤੀ ਵਿੱਚ ਰੁਪਈਆ ਬਾਬੋ ਰੱਖ ਕੇ ਦਵਾਂਗੇ। ਤੇਰੇ ਜਿਹੇ ਨੂੰ ਵੇ ਵਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਵਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਵਿੱਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਆਵਾਂ ਵੇ ਮੁੰਡੇ, ਤੈਨੂੰ ਮੋਗੇ ਦੀ ਮੰਡੀ ਆਵਾਂ ਵੇ ਮੁੰਡੇ। ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟ ਨੱਚੇ, ਬੱਲੇ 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 ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ।
ਚਿੱਟੀਆਂ ਵੇ ਪਿੰਨੀਆਂ, ਚਿੱਟੀਆਂ ਵੇ ਪਿੰਨੀਆਂ, ਛਾਵੇਂ ਬਹਿ ਕੇ ਖਾਵਾਂਗੇ, ਗੱਡੀ ਆਊ ਪੇਕਿਆਂ ਨੂੰ ਜਾਵਾਂਗੇ, ਗੱਡੀ ਆਊ ਪੇਕਿਆਂ।
ਆਈ ਨੀ ਸੱਸੇ ਤੇਰੀ ਮਰ ਕੇ।
ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ। ਅੱਜ ਜੁਪਤਾ ਨੱਚ ਬਰਾਬਰ ਮੇਰੇ, ਅੱਜ ਲੱਗ ਪਤਾ ਨੱਚ ਬਰਾਬਰ ਮੇਰੇ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਖਾਂਦੀ ਲੱਡੂ ਪੇੜੇ। ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ। ਸੱਸੇ ਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ। ਸੱਸੇ ਨੀ ਮੈਨੂੰ ਨੱਚ ਲੈਣ ਦੇ। ਤੀਆਂ ਜੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ।
ਬਈ ਹੁੰਗਾਰੇ ਭਰਿਓ ਸਾਰੇ। ਨਹੀਂ, ਸੁਣੋ ਬੋਲੀ। ਮੈਂ ਮੇਰਾ ਮਾਹੀਆ ਚਿਕਨ ਦਾ ਸ਼ੌਕੀਨ, ਉਹ ਤਾਂ ਬਾਹਲਾ ਹੀ ਚਿਕਨ ਖਾਂਦਾ।
ਹਾਂਜੀ। ਹਾਂ।
ਹੋਰ ਉਹਨੂੰ ਨਿੱਤ ਚਿਕਨ ਚਾਹੀਦਾ ਹੈ।
ਮੋਟੀ ਤੂੰ ਹੋਈ ਪਈ ਐ।
ਹੋਰ ਮੈਨੂੰ ਵੀ ਖਾਣਾ ਪੈਂਦਾ। ਹੋਰ ਫਿਰ ਤੇਰਾ ਆਇਆ ਹੋਇਆ ਵੀ ਤੀਆਂ ਦਾ ਆ ਗਿਆ।
ਅੱਛਾ।
ਤੇ ਮੈਂ ਜਾਣਾ ਸੀ ਤੀਆਂ ਤੇ।
ਚਿਕਨ ਸਾਰਾ ਤੂੰ ਖਾਇਆ ਈ।
ਮੈਨੂੰ ਮੈਂ ਹੋਣਾ ਸੀ ਤਿਆਰ।
ਅੱਛਾ।
ਤੇ ਤਿਆਰ ਹੋਣ ਦੇ ਚਾਅ ਮੈਂ ਚਿਕਨ ਲਿਆਉਣਾ ਬਾਜ਼ਾਰੋਂ ਭੁੱਲ ਗਈ।
ਅੱਛਾ।
ਹੋਰ ਤੇ ਫਿਰ ਮੈਂ- ਹੁਣ ਮੈਨੂੰ ਟੈਨਸ਼ਨ ਹੋਈ ਪਈ, ਮਾਹੀਆ ਆ ਕੇ ਰਾਤ ਨੂੰ ਮੈਨੂੰ ਲੜੂਗਾ।
ਚਿਕਨ ਦੀ ਦੁਕਾਨ ਤੂੰ ਜਾਣਦੀ ਸੀ?
ਜਾਣਦੀ ਸੀ ਮੈਂ। ਹਾਂ, ਤੇ ਮਾਹੀਆ ਆ ਕੇ ਵੀ ਮੈਨੂੰ ਲੜੂਗਾ ਫਿਰ। ਤੇ ਵੀ ਮਾਹੀਆ ਮੈਨੂੰ ਲੜੂਗਾ, ਮੈਂ ਹੁਣ ਕੀ, ਮੈਨੂੰ ਟੈਨਸ਼ਨ, ਮੈਂ ਜਾਣਾ ਉੱਥੇ ਵੀ ਆ।
ਝੁਮਕਾ ਪਹਿਲੇ ਡਰਦੀ ਨੇ।
ਹਾਂ ਤੇ ਹੋਰ ਜਾਣਾ ਉੱਥੇ ਵੀ ਆ, ਤੇ ਮੈਂ ਹੁਣ ਇੱਥੇ ਕੀ ਕਰਾਂ? ਫਿਰ ਮੈਂ ਕੀ ਕੀਤਾ?
ਅੱਛਾ।
ਹੈ ਮੈਂ ਨੇੜੇ ਦੇ ਛੱਪੜ ਹੋਰ ਉੱਥੇ ਮੈਂ ਚਾਰ ਪੰਜ ਮੈਂ ਲਿਆਈ, ਵਧੀਆ ਤੜਕਾ ਬਣਾਇਆ।
ਹਾਂ। ਹਾਂ।
ਮੈਂ ਡੱਡੂ ਭੁੰਨਤਾ ਵਿੱਚ।
ਅੱਛਾ।
ਦਾਣਾ ਬਣਾਤਾ ਚਿਕਨ।
ਠੀਕ ਹੈ।
ਫੇਰ ਸ਼ਾਮ ਨੂੰ ਮਾਹੀਆ ਆਇਆ।
ਹਾਂ।
ਕਹਿੰਦਾ ਕੀ ਬਣਾਇਆ ਆਇਆ? ਮੈਂ ਕਿਹਾ ਬਣਾਇਆ ਖਾ ਲਾ ਵੇ ਸਿੰਘਾ ਸੱਬੀ ਟੈਂ ਦੀ, ਖਾ ਲਾ ਵੇ ਸਿੰਘਾ ਸੱਬੀ ਟੈਂ ਦੀ, ਖਾ ਲਾ ਵੇ ਸਿੰਘਾ ਸੱਬੀ ਟੈਂ ਦੀ।
ਸਹੇਲੀਆਂ ਆਈਆਂ, ਸੰਤੂ ਬੰਤੂ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ।
ਨੱਚੀਏ ਨੱਚੀਏ ਅੱਧਾ ਦੀ ਤੈਥੋਂ ਨੱਚਿਆ ਨਾ ਜਾਵੇ
ਸਲੰਮੇ ਮੇਰਾ ਜੀਜਾ ਵੇਚਦਾ ਨੀ, ਖੜਾ ਅੱਡੇ ਸਮੋਸੇ, ਖੜਾ ਅੱਡੇ ਸਮੋਸੇ। ਇੱਧਰ ਚੋਰ ਬੋਲਦੇ, ਇੱਧਰ ਮੋਰ ਬੋਲਦੇ, ਇੱਧਰ ਚੋਰ ਬੋਲਦੇ, ਇੱਧਰ ਮੋਰ ਬੋਲਦੇ, ਵੀਰ ਸ਼ਰਾਬੀ ਆਇਆ ਵੀ ਕੁੰਡਾ ਖੋਲਦੇ।
ਉਤਰੀ ਲਾੜਾ ਉਤਰਿਆ ਡੇਰੇ, ਸਬਜ਼ ਕਬੂਤਰੀਏ ਝਾਕ ਸਾਹਮਣੇ ਮੇਰੇ, ਸਬਜ਼ ਕਬੂਤਰੀ ਝਾਕ ਸਾਹਮਣੇ ਮੇਰੇ, ਸਬਜ਼ ਕਬੂਤਰੀਏ। ਆ ਨੀ ਕੁੜੀਏ, ਜਾ ਨੀ ਕੁੜੀਏ, ਜਾ ਚਾ ਚਾਰ ਪੇਰੇ ਨੀ ਅੱਖ ਲਗਾ ਦੀ ਲੱਖੇ ਨਾ ਦੇ ਤੇਰੇ ਨੀ ਅੱਖ ਗੱਲ ਕਰਦੀ, ਫੁੱਲ ਦੇ ਨਾ ਫੜਕਦੇ ਤੇਰੇ ਨੀ ਅੱਖ ਨਾਲ ਗੱਲ ਕਰਦੀ।
ਮੇਰੇ ਨੇ ਕੁੜਤੀ ਦਿੱਤੀ, ਮੇਰੇ ਨੇ ਕੁੜਤੀ ਦਿੱਤੀ, ਬਾਪੋ ਨੇ ਫੁਲਕਾਰੀ ਨੀ ਜਗਦੀ ਬਾਬੂ ਲੱਗੇ ਜੱਗ ਤੋਂ, ਨੀ ਜਗਦੀ ਬਾਬੂ ਲੱਗੇ ਜੱਗ ਤੋਂ, ਨੀ ਜਗਦੀ ਬਾਬੂ ਲੱਗੇ ਜੱਗ।
ਛਾਤੀ ਮੈਂ ਅੱਗ ਵਾਂਗੂ ਮੱਚਾਂ, ਨੱਚਦੀ ਦੀ ਝੰਲ ਛਣ ਕੇ ਨੱਚਣਾ ਢੋਲਾ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ। ਵਾਲੀ ਆਈ ਪਤੀਲਾ ਖਾ ਕੇ, ਮੇਰੇ ਵਾਲੀ ਆਈ ਪਤੀਲਾ ਖਾ ਕੇ, ਮੇਰੇ ਵਾਲੀ। ਸਾਰੇ ਪਤਾਸੇ ਲਿਆਂਦੇ, ਸਾਰੇ ਮੇਰੇ ਪਤਾਸੇ ਲਿਆਂਦੇ, ਸੱਸ ਮੇਰੀ ਨੇ ਦੇ ਮੇਰੇ ਵਾਲੀ ਆਏ ਲਫਾਫਾ ਟੰਗੇ, ਮੇਰੇ ਵਾਲੀ ਆਏ ਲਫਾਫਾ ਟੰਗੇ, ਆਏ ਲਫਾਫਾ ਟੰਗੇ, ਮੇਰੇ ਵਾਲੀ ਆਏ ਲਫਾਫਾ।
ਕੋਈ
ਸਪੇਰਾ ਨੀ ਸਪੇਰਾ ਤੇਰੇ ਤੇਰਾ ਨੀ ਸਪੇਰਾ ਮੇਰਾ ਕਿਥੇ ਪਿਆਰ ਵਾਲੀ ਬੀਣ ਵਜਾਊਂ ਕੁੜੀਏ, ਤੈਨੂੰ ਕੀਲ ਕੇ ਪਟਾਰੀ ਵਿੱਚ ਕੁੜੀਏ, ਤੈਨੂੰ ਕੀਲ ਕੇ।
ਨੱਚ ਗਿੱਧੇ ਵਿੱਚ ਤੂੰ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਬੋਲੀ ਮੈਂ ਪਾਵਾਂ, ਨੱਚ ਗਿੱਧੇ ਤੂੰ ਬੋਲੀ ਮੈਂ ਪਾਵਾਂ, ਨੱਚ ਗਿੱਧੇ। ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ, ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਬੇਰੁਜ਼ਗਾਰ। ਨੀ ਕੀ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਵੇਚਦਾ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ, ਗੋਲ ਗੱਪੇ। ਗੜੇ ਗੜੀਰੇ ਵਾਲਿਆਂ ਦਾ ਹੌਲੀ ਹੌਲੀ ਤੋਰ, ਗੜੇ ਗੜੀਰੇ ਵਾਲਿਆਂ ਦਾ ਹੌਲੀ ਹੌਲੀ ਤੋਰ। ਤੇ ਦੀਆਂ ਵਾਲੀਆਂ ਵਿੱਚ ਵਿੱਚ ਮੈਂ ਤੋਰ, ਮੇਰਾ ਮਾਹੀ ਮੈਂ ਕੋਲੋਂ ਪੈਂਦੀ ਤੋਰ, ਮੇਰਾ ਮਾਹੀ ਗੜਵਾ। ਮੈਂ ਜਾਣਾ, ਕੁੜੀਆਂ ਕਹਿੰਦੀਆਂ ਮਹਿੰਦੀ ਲਵਾ ਲੈ, ਮੈਂ ਮਹਿੰਦੀ ਨਾ ਲਵਾ। ਸੁੱਤੀ ਪਈ ਮਹਿੰਦੀ ਲਾ ਕੋਲਿਆਂ ਨਾਲ ਕਿਸਾਨ ਸੈਂਡਲ ਮਾਪਿਆਂ ਦੇ ਵਿਆਹ ਸ਼ਾਦੀ ਵਿੱਚ ਪਾਵਾਂ, ਮਾਪਿਆਂ ਦੇ ਵਿਆਹ ਸ਼ਾਦੀ ਵਿੱਚ ਪਾਵਾਂ, ਸੈਂਡਲ ਮਾਪਿਆਂ ਦੇ ਵਿਆਹ ਸ਼ਾਦੀ ਵਿੱਚ ਪਾਵਾਂ।
ਬੋਲੀਆਂ ਤੇ ਨੱਚ ਟੱਪ ਕੇ ਹੁਣ ਆ ਗਈਆਂ ਬੀਬੀਆਂ ਡੀਜੇ ਤੇ। ਹੁਣ ਜਿਹਨੇ ਨਹੀਂ ਨੱਚਣਾ ਉਹ ਵੀ ਨੱਚੂ। ਪਰ ਬਈ ਸਾਰਿਆਂ ਦਾ ਧੰਨਵਾਦ, ਬਹੁਤ ਰੌਣਕਾਂ ਲਾਈਆਂ ਜਿਨ੍ਹਾਂ ਜਿਨ੍ਹਾਂ ਨੂੰ ਮੈਂ ਕਿਹਾ ਸੀ, ਅਤੇ ਕਈ ਤਾਂ ਪਹਿਲੇ ਸੱਦੇ ਹੀ ਆਈਆਂ, ਕਈ ਮਤਲਬ ਨਹੀਂ ਵੀ ਆਈਆਂ। ਚਲੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕਈਆਂ ਨੇ ਦੂਰੋਂ ਦੇਖ ਕੇ ਇੰਜੋਏ ਕੀਤਾ, ਉਹਨਾਂ ਦਾ ਉਸ ਤੋਂ ਵੀ ਵੱਧ ਧੰਨਵਾਦ। ਪਰ ਜਿਨ੍ਹਾਂ ਨੇ ਆ ਕੇ ਹਾਜ਼ਰੀ ਲਵਾਈ, katto ਦੇ ਬਰਥਡੇ ਨੂੰ ਬਹੁਤ ਸਪੈਸ਼ਲ ਬਣਾਇਆ, thank you so ਮੱਚ ਸਾਰਿਆਂ ਦਾ। ਅਤੇ ਬਸ ਇਹ ਇੱਕ ਬਹੁਤ ਵਧੀਆ ਯਾਦ ਜਿਹੀ ਹੈ। ਵੈਸੇ ਬਰਥਡੇ katto ਦਾ ਅਤੇ ਸਿੱਧੂ ਸਾਹਿਬ ਦਾ ਬਹੁਤ ਸਪੈਸ਼ਲ ਹੁੰਦਾ ਮੇਰੇ ਵਾਸਤੇ, ਕਿਉਂਕਿ ਮੈਂ ਇਸ ਦਿਨ ਨੂੰ ਬਹੁਤ ਵਧੀਆ ਬਣਾਉਣਾ ਚਾਹੁੰਦੀ ਹੁੰਦੀ ਹਾਂ। ਹਰ ਸਾਲ ਮੈਂ ਇਸ ਦਿਨ ਦਾ ਵੇਟ ਕਰਦੀ ਹਾਂ, ਬਾਈ ਅਗਸਤ ਦਾ ਅਤੇ ਫਿਰ ਇੱਕੀ ਜਨਵਰੀ ਦਾ, ਜਦੋਂ ਸਿੱਧੂ ਸਾਹਿਬ ਦਾ ਬਰਥਡੇ ਹੁੰਦਾ। ਅਤੇ ਦੋਨੋਂ ਮੇਰੇ ਵਾਸਤੇ ਬਹੁਤ ਖਾਸ ਹੈ ਅਤੇ ਮੈਨੂੰ ਇਹ ਹੁੰਦਾ ਵੀ ਇਹ ਦਿਨ ਨੂੰ ਮੈਂ ਪੂਰਾ ਸਪੈਸ਼ਲ ਬਣਾਵਾਂ। ਅਤੇ ਬਸ ਮੈਂ ਜਿਨ੍ਹਾਂ ਨਾਲ ਮੇਰਾ ਮੋਹ ਪਿਆਰ ਹੈ, ਬਸ ਉਹਨਾਂ ਨੂੰ ਮੈਂ ਇਨਵਾਈਟ ਕਰਕੇ ਅਤੇ ਉਹਨਾਂ ਨਾਲ ਸੈਲੀਬ੍ਰੇਟ ਕਰਦੀ ਹਾਂ, ਜਾਂ ਬਸ ਇਹਨਾਂ ਦੇ ਕੁਛ ਫਰੈਂਡਸ ਹੁੰਦੇ ਆ। ਅਤੇ ਇਸ ਵਾਰ ਮੈਂ ਸੋਚਿਆ ਵੀ ਚਲੋ ਤੀਆਂ ਦਾ ਪ੍ਰੋਗਰਾਮ ਵੀ ਨਾਲ ਰੱਖਦੇ ਹਾਂ, ਆਪਣੀ ਗਲੀ 'ਚ ਥੋੜ੍ਹਾ ਟਾਈਮ ਕੁਛ ਰੌਣਕ ਲੱਗੂ। ਅਤੇ ਸ਼ਾਮ ਨੂੰ ਚਾਰ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਸਭ ਨੇ ਬਹੁਤ ਇੰਜੋਏ ਕੀਤਾ, ਬਹੁਤ ਨੱਚੇ ਟੱਪੇ, ਹੱਸੇ ਖੇਡੇ। ਗਰਮੀ ਬਹੁਤ ਜ਼ਿਆਦਾ ਸੀ ਉਦੋਂ, ਅਤੇ ਸਾਰੀਆਂ ਰਾਤ ਤੱਕ ਨੱਚ ਨੱਚ ਸਾਰੀਆਂ ਭਿੱਜ ਗਈਆਂ, ਪਰ ਨੱਚਣੋਂ ਨਹੀਂ ਹਟੀਆਂ ਬਈ। ਸਲਾਮ ਆ ਭਾਈ ਤੁਹਾਡੇ ਜਜ਼ਬੇ ਨੂੰ। ਮੈਂ ਤਾਂ ਹੁਣ katto ਦੀ ਮੰਮੀ ਸੀ, ਮੈਂ ਕਿਵੇਂ ਹਟ ਜੂ ਨੱਚਣੋਂ।
ਮੈਂ ਸਭ ਤੋਂ ਮੂਹਰੇ। ਪਰ ਕਿਸੇ ਵੀ ਚੀਜ਼ ਦੀ ਨਾ ਪਹਿਲ ਕਰਨੀ, ਹਿੰਮਤ ਕਰਨੀ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਅਤੇ ਕੋਈ ਕਈ ਵਾਰੀ ਨਾਲ ਵੀ ਨਹੀਂ ਲੱਗਦਾ, ਨਾਲ ਰਲਦੀਆਂ ਹੀ ਨਹੀਂ ਹੈਗੀਆਂ ਕੋਈ ਕੰਮ ਕਰਨ ਵਾਸਤੇ। ਆਪਣੇ ਵਾਸਤੇ ਦਸ ਮਿੰਟ ਕੱਢਣ ਨੂੰ ਇਹਨਾਂ ਨੂੰ ਟਾਈਮ ਨਹੀਂ ਹੈਗਾ ਵੀ ਚੱਲ ਰਲ ਮਿਲ ਕੇ। ਪਹਿਲਾਂ ਮੈਂ ਸਾਰਿਆਂ ਨੂੰ ਪੁੱਛਿਆ ਵੀ ਆਪਾਂ ਰਲ ਮਿਲ ਕੇ ਪ੍ਰੋਗਰਾਮ ਕਰਦੇ ਹਾਂ, ਹੈ ਨਾ, ਥੋੜ੍ਹਾ ਬਹੁਤਾ ਕੁਛ ਪੈਸੇ ਇਕੱਠੇ ਕਰਕੇ ਕਿਵੇਂ ਵੀ ਕੋਈ ਵਧੀਆ ਪ੍ਰੋਗਰਾਮ ਕਰਦੇ ਹਾਂ। ਬਟ ਨਹੀਂ, ਉਹ ਇਹਨਾਂ ਨੂੰ ਖੁਦ 'ਤੇ ਮਤਲਬ ਕੋਈ ਇੰਜੋਏ ਕਰਨ ਵਾਸਤੇ ਸੌ ਰੁਪਈਆ ਕੱਢਣਾ ਔਖਾ ਹੈ, ਬਟ ਡਾਕਟਰਾਂ ਨੂੰ ਜਾਂ ਕੋਈ ਹੋਰ ਪ੍ਰੋਬਲਮ ਹੋ ਜੇ, ਉੱਥੇ ਆਪਾਂ ਹਜ਼ਾਰਾਂ ਕੱਢਦੇ ਹਾਂ। ਉਹਦੇ ਨਾਲ ਚੰਗਾ ਵੀ ਆਪਾਂ ਆਪਦੇ 'ਤੇ ਲਾਈਏ, ਖੁਸ਼ ਰਹੀਏ। ਹਰ ਇੱਕ ਦਿਨ ਨੂੰ, ਹਰ ਇੱਕ ਚੀਜ਼ ਨੂੰ, ਹਰ ਇੱਕ ਤਿਉਹਾਰ ਨੂੰ ਆਪਾਂ ਵਧੀਆ ਇੰਜੋਏ ਕਰੀਏ, ਹੱਸ ਖੇਡ ਕੇ, ਨੱਚ ਟੱਪ ਕੇ, ਇਕੱਠੇ ਹੋ ਕੇ, ਹੈ ਨਾ। ਅਤੇ ਉਦੋਂ ਨਾ ਇਹ ਚੀਜ਼ਾਂ ਜਿਹੀਆਂ ਦਿਲ 'ਚ ਰੱਖਿਆ ਕਰੋ, ਮੈਂ ਇਹਦੇ ਨਹੀਂ ਜਾਣਾ, ਮੈਂ ਉਹਦੇ ਨਹੀਂ ਜਾਣਾ, ਜੇ ਉਹ ਉੱਥੇ ਗਈ ਮੈਂ ਨਹੀਂ ਆਉਣਾ। ਅਤੇ ਉੱਥੇ ਵੀ ਇੱਕ ਦੂਜੇ ਨੂੰ ਦੇਖ ਕੇ ਨੋਟਿਸ ਕਰੀ ਜਾਣਾ, ਮੂੰਹ ਬਣਾਈ ਜਾਣੇ, ਇੱਕ ਦੂਜੇ ਦੀਆਂ ਗੱਲਾਂ ਕਰੀ ਜਾਣੀਆਂ। ਇਹ ਤਾਂ ਆਪਾਂ ਸਾਰਾ ਦਿਨ ਹੀ ਕਰਦੇ ਰਹਿੰਦੇ ਹਾਂ, ਰਿਸ਼ਤੇਦਾਰੀਆਂ 'ਚ, ਗਲੀ ਗੁਆਂਢ 'ਚ ਸਾਰਾ ਦਿਨ ਕਰਦੇ ਰਹਿੰਦੇ ਹਾਂ। ਪਰ ਜਿੱਥੇ ਜਾਂਦੇ ਹੋ ਅਤੇ ਉੱਥੇ ਆਪਦਾ ਉੱਥੇ ਤਾਂ ਖੁੱਲ੍ਹ ਕੇ ਹੱਸ ਖੇਡ ਲਿਆ ਕਰੋ, ਨੱਚ ਟੱਪ ਲਿਆ ਕਰੋ, ਆਹ ਸਾਰੀਆਂ ਚੀਜ਼ਾਂ ਨੂੰ ਸਾਈਡ ਰੱਖ ਕੇ। ਮੈਨੂੰ ਬਹੁਤ ਖੁਸ਼ੀ ਹੋਈ, ਬਹੁਤ ਜਾਣਿਆਂ ਨੇ ਮੈਨੂੰ ਹੁਣ ਤੱਕ ਵੀ ਕਹਿ ਦਿੰਦੇ ਵੀ ਦੀਦੀ ਅਸੀਂ ਇੰਨਾ ਇੰਜੋਏ ਕੀਤਾ ਹੈ ਨਾ, ਵੀ ਬਹੁਤ ਮਜ਼ਾ ਆਇਆ ਵੀ ਤੁਸੀਂ ਸਾਨੂੰ, ਮਤਲਬ ਮੈਂ ਦੂਰ ਦੂਰ ਤੱਕ ਕਾਫੀ ਘਰ ਮਤਲਬ ਬੁਲਾਏ ਸੀ ਜਿਨ੍ਹਾਂ ਨਾਲ ਮੇਰੀ ਵਧੀਆ ਬੋਂਡਿੰਗ ਸੀ, ਅਤੇ ਉਹ ਆਏ ਵੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਅਤੇ ਉਹਨਾਂ ਨੂੰ ਤਾਂ ਹੋਣੀ ਹੀ ਸੀ। ਅਤੇ thank you ਸਾਰਿਆਂ ਦਾ ਜਿਨ੍ਹਾਂ ਨੇ ਰੌਣਕਾਂ ਲਾਈਆਂ katto ਦੇ ਬਰਥਡੇ 'ਤੇ ਆ ਕੇ। ਵਾਹਿਗੁਰੂ ਤੁਹਾਨੂੰ ਸਭ ਨੂੰ, ਸਭ ਦੇ ਘਰ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੇ, ਹੱਸਦੀਆਂ ਖੇਡਦੀਆਂ ਰਹੋ, ਤੁਹਾਡੀ ਜ਼ਿੰਦਗੀ ਦੇ ਸਾਰੇ ਰੰਗ ਬਣੇ ਰਹਿਣ, ਹਮੇਸ਼ਾ ਸਜੀਆਂ ਸਵਰੀਆਂ ਰਹੋ ਤੁਸੀਂ ਐਵੇਂ ਹੀ। ਨਸ਼ੈਲੀ ਦੇਖੀ ਕਿਵੇਂ ਟੱਪਦੀ। ਨਾਲੇ ਮੈਨੂੰ ਕਿਹਾ, ਮੈਂ ਕਿਹਾ ਇੰਨੀ ਗਰਮੀ ਹੈ, ਤੂੰ ਸ਼ਰਾਰੇ ਗਰਾਰੇ ਨਾ ਪਾ ਕੇ। ਨਹੀਂ ਨਹੀਂ ਕਹਿੰਦੀ, ਇੰਨੇ ਠੀਕ ਆ ਕੁਲਦੀਪ, ਇਹ ਨੋਰਮਲ ਹੈ, ਕਹਿੰਦੀ ਲਾਈਟ ਜਿਹਾ ਕਲਰ ਹੈ। ਕਿਵੇਂ ਸ਼ਰਾਰਾ ਘੁਮਾ ਘੁਮਾ ਨੱਚਦੀ ਹੈ ਫੁਦਕੋ ਜੀ। ਥੱਕ ਗਈਆਂ? ਨਹੀਂ ਨਹੀਂ, ਥੱਕੀਆਂ ਨਹੀਂ, ਵੈਸੇ ਬ੍ਰੇਕ ਸੀ। ਆਹ ਆਂਟੀ ਭਾਈ ਨਾ, ਇਹ ਆਂਟੀ ਹਰੇਕ ਕਿਤੇ ਪ੍ਰੋਗਰਾਮ 'ਚ ਹੁੰਦੇ ਆ ਅਤੇ ਮੈਂ ਇਹਨਾਂ ਨੂੰ ਲਾ ਲੈਂਦੀ ਹਾਂ, ਵਿਚਾਰੇ ਮਗਰ ਜੇ ਖੜ੍ਹੇ ਰਹਿੰਦੇ ਆ, ਅਤੇ ਮੈਂ ਕਹਿੰਦੀ ਆ ਜਾਓ ਆਂਟੀ ਆਪਾਂ ਨੱਚੀਏ। ਫਿਰ ਜਿਵੇਂ ਜਿਵੇਂ ਮਤਲਬ ਅਸੀਂ ਕੁੜੀਆਂ ਜਿਹੜੀਆਂ ਸਾਰੀਆਂ ਸਟੈਪ ਕਰੀ ਜਾਣਗੀਆਂ, ਉਵੇਂ ਆਂਟੀ ਕਰੀ ਜਾਣਗੇ। ਬਹੁਤ ਵਧੀਆ ਲੱਗਦਾ ਬਸ ਐਂ ਬਸ ਦੇਖ ਦੇਖ ਕੇ ਨਾ ਉਵੇਂ ਆਪ ਕਰੀ ਜਾਣਗੇ। ਕੋਈ ਵੀਡੀਓ ਬਣਾਉਣ 'ਚ ਮਸਤ ਹੋਈਆਂ ਪਈਆਂ, ਕੋਈ ਨੱਚਣ ਟੱਪਣ 'ਚ ਮਸਤ ਹੋਈਆਂ ਪਈਆਂ। ਦਸ ਸਾਢੇ ਦਸ ਵਜੇ ਵੀ ਕਈ ਜਣਿਆਂ ਦੇ ਘਰੇ ਜਾਣ ਨੂੰ ਜੀਅ ਨਹੀਂ ਸੀ ਕਰਦਾ।
ਵੀਡੀਓ ਨਾ ਵਿੱਚੋਂ ਰੁਕੀ ਜਾਂਦੀਆਂ, ਬਣਾਈਆਂ ਪਤਾ ਨਹੀਂ ਕਿਹਨੇ ਸੀ। ਮੈਂ ਹੁਣ ਵਿੱਚ ਸਾਰੇ ਕੰਮਾਂ 'ਚ ਬਿਜ਼ੀ ਸੀ, ਨੱਚਣਾ ਟੱਪਣਾ ਵੀ ਸੀ, ਵਿੱਚ ਖਾਣ ਪੀਣ ਦਾ ਵੀ ਸੀ, ਗਰਮੀ ਵੀ ਸੀ, ਹਰ ਇੱਕ ਕੰਮ ਵੀ ਦੇਖਣਾ ਸੀ। ਅਤੇ ਵੀਡੀਓ ਬਸ ਕਈਆਂ ਨੇ ਇੱਥੇ ਬੱਚਿਆਂ ਨੇ ਬਣਾਈਆਂ ਮਾੜੀਆਂ ਮੋਟੀਆਂ, ਬਸ ਜਿਵੇਂ ਬਣੀਆਂ, ਚੱਲ ਇੱਕ ਯਾਦ ਜਿਹੀ ਸਾਂਭ ਕੇ ਰੱਖ ਲਈ, ਉਨੀ ਕੁ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਤੇ ਪਲੀਜ਼ ਤੁਸੀਂ ਲਾਈਕ ਕਰਿਓ ਅਤੇ ਆਪਣਾ ਪਿਆਰ ਦਿਓ। ਹੁਣ ਵੀ katto ਦਾ ਬਰਥਡੇ ਆਊਗਾ ਬਾਈ ਤਰੀਕ ਨੂੰ ਅਤੇ ਆਪਾਂ ਸੈਲੀਬ੍ਰੇਟ ਕਰਾਂਗੇ, ਹਰ ਸਾਲ ਹੀ ਕਰਦੇ ਹਾਂ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ, ਜਿੰਨੇ ਚਿਰ ਮੇਰਾ ਸਾਹ ਚੱਲਦੇ ਹੈ, ਐਈਂ ਇਹਨਾਂ ਦਾ ਜਨਮ ਦਿਨ ਮੈਂ ਮਨਾਉਂਦੀ ਰਹਾਂ। ਨਾਲੇ ਮੈਡਮ ਰਾਤ ਹੋ ਗਈ ਸੀ। ਇੱਕ ਹੁਣ ਆਪਾਂ ਸੈਕਿੰਡ ਪਾਰਟ ਵੀ ਲੈ ਕੇ ਆਵਾਂਗੇ ਜੀ, ਉਹ ਦੂਸਰੇ ਤਰ੍ਹਾਂ ਮਤਲਬ ਵੀਡੀਓ ਬਣਾਈ ਹੈ ਫੋਨ ਨੂੰ, ਮਤਲਬ ਜਿਵੇਂ ਆਪਾਂ ਇੱਕ ਬਲੌਗ ਐਡਿਟ ਕਰਨ ਵਾਸਤੇ। ਵੈਸੇ ਉਦੋਂ ਤਾਂ ਬਲੌਗ ਦਾ ਸੋਚਿਆ ਵੀ ਨਹੀਂ ਸੀ, ਕੁਛ ਵੀਡੀਓ ਕਿਵੇਂ ਬਣਾਈਆਂ, ਕੁਛ ਕਿਵੇਂ ਬਣਾਈਆਂ। ਅਤੇ ਇਹ ਮੈਂ ਇੱਕ ਅਲੱਗ ਪਾਰਟ ਵਨ ਬਣਾ ਲਿਆ, ਇੱਕ ਆਪਾਂ ਪਾਰਟ ਟੂ ਲੈ ਕੇ ਆਵਾਂਗੇ। ਪਿਛਲੇ ਸਾਲ ਦੀਆਂ ਮੇਰੀਆਂ ਸਾਲ ਦੀਆਂ ਸਾਂਭੀਆਂ ਪਈਆਂ ਸੀ ਅਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਪਲੀਜ਼ ਬਣੇ ਰਹੋ ਐਵੇਂ ਨੈਕਸਟ ਬਲੌਗ ਨਾਲ ਵੀ, ਅਤੇ ਉਹ ਵੀ ਆਪਾਂ ਅਪਲੋਡ ਕਰ ਦਾਂਗੇ ਇੱਕ ਦੋ ਦਿਨਾਂ ਤੱਕ। ਮੇਰੇ ਤਾਂ ਇੱਥੇ ਬੇਵਸ ਹੋਈ ਪਈ ਸੀ, ਗਰਮੀ ਵੀ ਬਹੁਤ ਸੀ। ਹੈਪੀ ਬਰਥਡੇ katto। ਆ ਮੇਰੀ ਜਠਾਣੀ ਹੈ, ਉਹ ਮੇਰੀ ਭਤੀਜੀ ਹੋ ਗਈ, ਇਹ ਸ਼ੈਲੀ ਹੋ ਗਈ, ਮੇਰੀ ਸਹੇਲੀ ਹੋ ਗਈ। ਆਹ katto ਦੀ ਲਿੱਲੀ, katto ਨੂੰ ਬਰਥਡੇ ਗਿਫਟ ਕੀਤੀ ਸੀ। ਤੇ katto ਦਾ ਮਾਕੂ ਵੀ ਹੋਊਗਾ। ਮੇਰੀ ਫੋਟੋ ਪਤਾ ਨਹੀਂ ਬਲਰ ਜਿਹੀਆਂ ਹੋ ਗਈਆਂ। katto ਦਾ ਫੇਵਰੇਟ ਕੇਕ, ਕਿਚਨ ਸੈੱਟ।